ਹਾਏ ਰੱਬਾ, ਸਾਰਾ ਕੁਝ ਝੂਠ ਹੋਵੇ, ਮੇਰੀ ਧੀ ਨਾਲ ਇਹ ਕੁਛ ਨਾ ਹੋਵੇ ਰੱਬਾ। ਮੈਂ ਕਿਹੜੇ ਕਿਸੇ ਦੇ ਮਾਂਹ ਮਾਰੇ ਆ ਜਿਹੜਾ ਮੇਰੇ ਨਾਲ ਇਦਾਂ ਹੋਊਗਾ। ਕਿੱਦਾਂ ਦਾ ਸੁਪਨਾ ਆਇਆ ਮੈਨੂੰ, ਮੈਨੂੰ ਤੇ ਹੋਰ ਤਰ੍ਹਾਂ ਹੀ ਹੋਈ ਜਾਣ ਡਿਆ ਵਾ।
ਸਾਬੀ, ਸਾਬੀ, ਠੀਕ ਜੇ?
ਆ ਠੀਕ ਆ।
ਕੀ ਗੱਲ ਹੋਈ, ਚਾਹ ਪਾਣੀ ਪੀ ਕੇ ਤੁਸੀਂ ਫੇਰ ਸੌਂ ਗਏ ਜੇ?
ਉਦਾਂ ਫੇਰ ਅੱਖ ਲੱਗ ਗਈ ਤੇ ਫੇਰ ਕਿਹੜੀ ਗੱਲ ਆ।
ਮੈਂ ਤਾਂ ਤਾਂ ਪੁੱਛਣ ਦੀ, ਉਧਰ ਮੰਮੀ ਵੀ ਨਹੀਂ ਨਾ ਉੱਠੇ, ਉਹ ਵੀ ਅਜੇ ਤੱਕ ਸੁੱਤੇ ਆ।
ਮੰਮੀ ਨਹੀਂ ਉੱਠੀ ਹਲੇ ਤੱਕ?
ਨਹੀਂ, ਉਹ ਨਹੀਂ ਉੱਠੇ ਉਹਨਾਂ।
ਮੰਮੀ ਨੇ ਕੰਮ ਕਾਰ ਕਰ ਲਿਆ ਹੋਣਾ ਸਾਰਾ, ਉੱਠੇ ਨਹੀਂ ਇੱਥੇ, ਮੰਮੀ ਨਹੀਂ ਇਦਾਂ ਦੀ।
ਵੇਖ ਲੋ ਜਾ ਕੇ, ਹਜੇ ਵੀ ਸੁੱਤੇ ਆ। ਮੈਂ ਤੇ ਮੰਮਾ ਨੂੰ ਚਾਹ ਵੀ ਨਹੀਂ ਦਿੱਤੀ ਹਜੇ, ਮੈਂ ਚਾਹ ਦੇਣ ਗਈ, ਘੜੇ ਸੁੱਤੇ, ਮੈਂ ਉਦਾਂ ਹੀ ਵਾਪਸ ਆ ਗਈ।
ਬਣਾ ਲਈ ਚਾਹ ਉਦਾਂ?
ਤੇ ਤੁਸੀਂ ਨਹੀਂ ਪੀਤੀ?
ਆਹੋ, ਮੈਂ ਕਿਹਾ ਸ਼ਾਇਦ ਮੇਰੇ ਲਈ ਬਣਾਈ ਹੋਵੇ, ਮੰਮੀ ਲਈ ਬਾਅਦ ਚ ਬਣਾਉਣੀ ਹੋਵੇ।
ਨਹੀਂ, ਮੈਂ ਬਣਾ ਲਈ ਸੀ, ਮੰਮੀ ਅੱਗੇ ਸੁੱਤੇ ਆ ਤੇ ਹੁਣ ਮੈਂ ਦੱਸੋ ਕੀ।
ਜਾ ਵੇਖ ਭਲਾ, ਠਾਲ ਯਾਰ ਜਾ ਕੇ।
ਮੈਂ ਨਹੀਂ ਠਾਲਣਾ, ਤੁਹਾਡੇ ਘਰ ਦਾ ਤਾਂ ਰੂਲ ਇਦਾਂ ਤੇ ਆਪੇ ਤਾਂ ਤੁਸੀਂ ਕਿਹਾ ਜੇ ਸੁੱਤੇ ਨੂੰ ਠਾਲੋ ਤਾਂ ਅਗਲੇ ਨੂੰ ਗੁੱਸਾ ਚੜਦਾ।
ਉਹ ਮੈਨੂੰ ਚੜਦਾ, ਮੰਮੀ ਨੂੰ ਨਹੀਂ।
ਤੁਸੀਂ ਉੱਠ ਕੇ ਆਪੇ ਠਾਲ ਲਓ, ਮੈਂ ਨਹੀਂ ਪੁੱਛਣਾ। ਵੇਖੋ ਨਾਲੇ ਮੰਮੀ ਠੀਕ ਵੀ ਹੈਗੇ ਆ।
ਵੇਖਦਾ, ਮੰਮੀ ਤੇ ਐ ਵੇਲੇ ਤੱਕ ਲੰਮੇ ਹੀ ਨਹੀਂ ਪੈਂਦੀ।
ਉਹ ਚਲੋ ਵੇਖੋ ਉੱਠ ਕੇ ਇੱਕ ਵਾਰ। ਜੋੜਦਾ ਕਮਲ ਮੈਂ ਕਿ ਪੈਣਾ ਮੁੜ ਕੇ?
ਜੋੜ ਦੇ, ਜੋੜ ਦੇ।
ਹਾਏ ਰੱਬਾ, ਇਦਾਂ ਦਾ ਸੁਪਨਾ ਕਿਉਂ ਆਇਆ ਮੈਨੂੰ? ਮੇਰੀ ਧੀ ਨੂੰ ਕੋਈ ਦੁੱਖ ਨਾ ਵਿਖਾਈ ਮਹਾਰਾਜ। ਇਹ ਆ ਕੋਈ ਪ੍ਰੀਖਿਆ ਤੇ ਨਹੀਂ ਦੇਣ ਡਿਆ ਰੱਬ ਵੀ ਤੇਰੀ ਧੀ ਨਾਲ ਆਹ ਕੁਛ ਹੋਣ ਡਿਆ। ਨਹੀਂ ਰੱਬਾ, ਆਹ ਕੰਮ ਝੂਠ ਹੋਵੇ, ਮੇਰੀ ਧੀ ਨਾਲ ਆਹ ਕੰਮ ਨਾ ਹੋਵੇ ਕੋਈ ਵੀ। ਹਾਏ, ਮੈਂ ਫੋਨ ਵੀ ਲਾਉਣ ਡਈ ਆ ਤੇ ਫੋਨ ਵੀ ਬਿਜੀ ਕਰੀ ਜਾਣ ਡੇ ਆ। ਜੇ ਮੈਂ ਹੁਣ ਲਾਇਆ ਫੋਨ ਤੇ ਤਦ ਵੀ ਸੁੱਚ ਬੰਦ ਆਈ ਜਾਣ ਡਿਆ ਵਾ। ਹਾਏ, ਇੱਦਾਂ ਕਿਉਂ ਹੋਣ ਡਿਆ? ਮੈਂ ਕਿਹੜਾ ਕਿਸੇ ਦਾ ਮਾੜਾ ਕੀਤਾ ਸੀ?
ਮੰਮੀ ਹਲੇ ਤੱਕ ਬੈਠੇ ਜੇ?
ਸਾਬੀ, ਅੱਜ ਨਾ ਉੱਠਿਆ ਹੀ ਨਹੀਂ ਜਾਣ ਡਿਆ ਮੇਰੇ ਕੋਲ, ਪਤਾ ਨਹੀਂ ਮੇਰੇ ਸਰੀਰ ਨੂੰ ਕੀ ਹੋ ਗਿਆ, ਸੁਪਨਾ ਹੀ ਨਹੀਂ ਮੈਨੂੰ ਚੰਗਾ ਆਇਆ।
ਠੀਕ ਜੇ ਉਦਾਂ?
ਆ ਮੈਂ ਤੇ ਠੀਕ ਵਾਂ, ਮੈਨੂੰ ਨਾ ਮਨਜੀਤ ਦਾ ਸੁਪਨਾ ਨਹੀਂ ਚੰਗਾ ਆਇਆ।
ਕੀ ਹੋਇਆ ਵਾ?
ਪਤਾ ਨਹੀਂ ਵੀ ਠੀਕ ਨਹੀਂ ਆ ਕਿ ਕੀ ਗੱਲ ਵਾ।
ਉਹ ਮੰਮੀ, ਸੁਪਨਿਆਂ ਤੇ ਨਹੀਂ ਵਿਸ਼ਵਾਸ ਕਰੀਦਾ ਹੋਈਦਾ।
ਨਹੀਂ ਸਾਬੀ, ਕਈ ਸੁਪਨੇ ਵੀ ਸੱਚ ਹੁੰਦੇ ਆ। ਮੈਨੂੰ ਤੇ ਇਹ ਟੈਨਸ਼ਨ ਜੀ ਹੋਣ ਡਈ ਆ, ਮੇਰੀ ਧੀ ਠੀਕ ਹੋਵੇ ਸਹੀ।
ਠੀਕ ਹੋਣੀ ਆ, ਫੋਨ ਲਾ ਲੈਣਾ ਸੀ।
ਫੋਨ ਤੇ ਲਾਇਆ ਸੀ ਕੱਲ ਮੈਂ ਤੇ ਚੁੱਕਿਆ ਹੀ ਨਹੀਂ ਉਹਨਾਂ ਫੋਨ।
ਮੇਰਾ ਵੀ ਉਦੋਂ ਦੋ ਤਿੰਨ ਵਾਰੀ ਮੈਂ ਵੀ ਲਾਇਆ ਸੀ, ਮੇਰਾ ਵੀ ਨਹੀਂ ਫੋਨ ਚੁੱਕਿਆ ਮੰਮੀ।
ਇੰਜ ਕਰੀਏ, ਸੁੱਖ ਨੂੰ ਤੇ ਸਾਰਾ ਕੁਝ ਪਤਾ ਹੀ ਆ ਹੁਣ, ਤੇ ਸੁੱਖ ਨੂੰ ਸਮਝਾ ਜਾਂਦੇ ਆ, ਸੁੱਖ ਨੂੰ ਘਰ ਛੱਡ ਜਾਂਦੇ ਆ, ਅਸੀਂ ਮਾਂ ਪੁੱਤ ਜਾ ਕੇ ਨਾ ਪਤਾ ਲੈ ਆਈਏ ਭਲਾ ਕੀ ਹਾਲ ਮੇਰੀ ਧੀ ਦਾ। ਮੈਨੂੰ ਤੇ ਘਬਰਾਹਟ ਹੀ ਹੋਈ ਜਾਣ ਡਈ ਆ।
ਚੱਲ ਜਾਂਦੇ ਆ ਮੰਮੀ, ਕੋਈ ਗੱਲ ਨਹੀਂ।
ਆਹੋ, ਠੀਕ ਠਾਕ ਹੋਵੇ ਕੁੜੀਆਂ ਠੀਕ।
ਮੰਮੀ ਇੱਕ ਤੇ ਨਾ ਸੱਸ ਮਨਜੀਤ ਦੀ ਬਹੁਤੀ ਗੁੱਸੇ ਖੋਰ ਆ ਮੰਮੀ, ਉਹਨੂੰ ਬੋਲਣ ਬਾਲਣ ਦਾ ਵੀ ਨਹੀਂ ਪਤਾ। ਹੁਣ ਕੀ ਪਤਾ ਉਹ ਗੱਲ ਵੀ ਤੁਹਾਡੀ ਗੱਲ ਸੱਚ ਹੀ ਹੋਵੇ, ਕੋਈ ਰੱਬ ਵੱਲੋਂ ਹੀ ਇਹੋ ਜਿਹਾ ਸੰਕੇਤ ਮਿਲਿਆ ਹੋਵੇ।
ਮੈਂ ਤੇ ਅੱਗੇ ਆਨੀ ਆ, ਮੇਰੀ ਧੀ ਨਾ ਇੰਨੀ ਰੀਝਾਂ ਚਾਵਾਂ ਨਾਲ ਵਿਆਹੀ ਸੀ, ਮੈਨੂੰ ਨਹੀਂ ਸੀ ਪਤਾ ਵੀ ਇੰਨੀ ਔਖੀ ਰਹੂਗੀ। ਮੈਨੂੰ ਪਤਾ ਹੁੰਦਾ ਮੈਂ ਪੁੱਛ ਗਿੱਛ ਕਿਤੇ ਕਰ ਲੈਂਦੀ, ਕੋਈ ਥਾਂ ਵੇਖ ਹੀ ਲੈਂਦੀ ਮੈਂ।
ਨਾ ਉਦੋਂ ਤੁਸੀਂ ਵੀ ਲੋਕਾਂ ਦੇ ਪਿੱਛੇ ਲੱਗ ਕੇ ਚੁੱਪ ਕਰਕੇ ਵਿਆਹ ਤੀ, ਕੋਈ ਪੁੱਛ ਗਿੱਛ ਨਹੀਂ ਕੀਤੀ, ਕੋਈ ਕੱਖ ਨਹੀਂ ਮੰਮੀ।
ਇਹ ਗੱਲ ਤੇ ਪਛਤਾਉਂਦੀ ਰਹਿੰਦੀ ਹੁਣ ਚੌਵੀ ਘੰਟੇ ਵੀ ਕੀ ਕੀਤਾ ਮੈਂ ਆਪਣੀ ਧੀ ਦੇ ਨਾਲ।
ਮੰਮੀ ਉਦੋਂ ਸਾਨੂੰ ਚੰਗੀ ਤਰ੍ਹਾਂ ਪਤਾ ਕਰਨਾ ਚਾਹੀਦਾ ਸੀਗਾ, ਆਪਾਂ ਬਸ ਅੱਖ ਮੀਟ ਕੇ ਰਿਸ਼ਤਾ ਕਰਤਾ।
ਪੁੱਤ ਮੈਂ ਤੇ ਉਹ ਗੱਲ ਕੀਤੀ ਆ, ਲੋਕੀ ਤੇ ਦੂਰੋਂ ਦੁਸ਼ਮਣ ਬਣਦੇ ਆ, ਮੈਂ ਤੇ ਮਾਂ ਹੋ ਕੇ ਦੁਸ਼ਮਣ ਬਣ ਗਈ ਉਹਦੀ।
ਹੋਰ ਕੀ ਆ, ਕੁੜੀ ਨਹੀਂ ਸੁਖੀ ਸਾਡੀ। ਜੇ ਉਦਣ ਮੈਂ ਗਿਆ ਵਾਂ ਤੇ ਮਾਸੀ ਨੇ ਕੋਈ ਮੂੰਹ ਮੱਥਾ ਨਹੀਂ ਦੱਸਿਆ, ਕੋਈ ਗੱਲਬਾਤ ਚੰਗੀ ਨਹੀਂ ਕੀਤੀ, ਬਸ ਬਾਹਰੋਂ ਬਿਠਾਲ ਕੇ ਜਾ ਘਰ ਨੂੰ।
ਮਾਸੀ ਚੱਲ ਮਾਸੀ ਦੀ ਕੋਈ ਗੱਲ ਨਹੀਂ ਆ, ਮੂੰਹ ਮੱਥਾ ਨਹੀਂ, ਕੋਈ ਗੱਲ ਨਹੀਂ ਕਰਦੀ ਚੱਜ ਨਾਲ, ਕੋਈ ਗੱਲ ਨਹੀਂ, ਫਿਰ ਵੀ ਜਵਾਈ ਤੇ ਸਾਡਾ ਚੰਗਾ ਹੋਣਾ ਚਾਹੀਦਾ, ਉਹ ਤੇ ਆ ਜਾਇਆ ਆਇਆਂ ਦਾ ਚਾਅ ਕਰੇ, ਉਹ ਵੀ ਨਹੀਂ ਇੰਨਾ ਕਰਦਾ ਕਿਤੇ।
ਕੀ ਕਵੇ ਬੰਦਾ ਹੁਣ, ਲੜਾਈ ਕਰੀਏ ਆਪਾਂ ਉਹਨਾਂ ਨਾਲ?
ਤੇ ਜੇ ਮੇਰੀ ਧੀ ਨੂੰ ਰੱਬ ਨੇ ਧੀਆਂ ਦੋ ਦੇਤੀਆਂ ਵਾ ਤੇ ਉਹ ਵੀ ਚੌਵੀ ਘੰਟੇ ਉਹਨਾਂ ਦੀਆਂ ਗੱਲਾਂ ਸੁਣਦੀ ਰਹਿੰਦੀ ਆ, ਸੱਸ ਬੋਲਦੀ ਰਹਿੰਦੀ ਆ, ਪੱਥਰ ਜੰਮ ਕੇ ਸੁੱਟਦੇ, ਇਹ ਪੁੱਤ ਕਿਸੇ ਦੇ ਅਖਤਿਆਰ ਨਹੀਂ ਹੁੰਦਾ। ਐਸੇ ਗੱਲ ਦਾ ਤੇ ਮੈਨੂੰ ਪਛਤਾਵਾ ਖਾਈ ਜਾਂਦਾ, ਚੌਵੀ ਘੰਟੇ ਦਾ ਝੋਰਾ ਰਹਿੰਦਾ ਮੈਨੂੰ।
ਆਹੋ, ਪਰ ਕੀ ਮੰਮੀ ਹੁਣ ਤੁਸੀਂ ਇੱਥੇ ਬਹਿ ਕੇ ਟੈਨਸ਼ਨ ਲੈਂਦੇ ਰਹਿਣਾ ਐਵੇਂ ਹੀ, ਆਪ ਬਿਮਾਰ ਹੋਣਾ ਹੀ ਹੋ।
ਪੁੱਤ ਧੀਆਂ ਦੀਆਂ ਮਾਵਾਂ ਜਿਹੜੀਆਂ ਬਹੁਤ ਔਖੀਆਂ ਹੁੰਦੀਆਂ, ਕਿਸੇ ਨੂੰ ਕੀ ਪਤਾ ਵਾ।
ਉਹ ਚੱਲ ਹੌਸਲਾ ਰੱਖੋ, ਮੈਂ ਮਾਰਦਾ ਸੁੱਖ ਨੂੰ ਵੀ ਆਵਾਜ਼, ਤੁਹਾਨੂੰ ਦਿੰਦੀ ਆ ਚਾਹ ਪਾਣੀ, ਤੇ ਉੱਠ ਕੇ ਕੋਈ ਕੰਮ ਕਾਰ ਕਰ ਲਓ, ਫਿਰ ਆਪਾਂ ਜਾਂਦੇ ਆ।
ਅੱਜ ਨਹੀਂ ਸਾਬੀ ਮੇਰਾ ਕੰਮ ਕਾਰ ਕਰਨ ਨੂੰ ਜੀ ਕਰਦਾ, ਆਪਾਂ ਚੱਲੀਏ ਜੀ ਫਿਰ ਨੂੰ ਫਿਰ ਹੋ ਆਈਏ ਮਨਜੀਤ ਕੋਲੋਂ।
ਚੱਲ ਚੱਲ ਜਾਂਦੇ ਆ ਫਿਰ, ਹੋਵੋ ਤਿਆਰ।
ਕੰਮ ਕਾਰ ਕਰਨਾ ਹੁੰਦਾ, ਮੈਂ ਸਵੇਰ ਦਾ ਹੀ ਉੱਠ ਕੇ ਕਰ ਲੈਣਾ, ਅੱਜ ਨਹੀਂ ਮੇਰਾ ਜੀ ਕਰਦਾ, ਆਪੇ ਸੁੱਖ ਨੇ ਕਰ ਲੈਣਾ, ਸੁੱਖ ਨੂੰ ਪਤਾ ਵਾ ਮੇਰਾ ਘਰ ਵਾ, ਹੁਣ ਆਪੇ ਸਾਂਭ ਲੂਗੀ ਉਹ।
ਚੱਲ ਪਹਿਲਾਂ ਮੰਮੀ ਮੈਂ ਸੁੱਖ ਨੂੰ ਕਹਿਣਾ ਮੈਂ ਤੁਹਾਨੂੰ ਚਾਹ ਲਿਆ ਕੇ ਦੇਵੇ, ਚਾਹ ਪੀਓ ਤੁਸੀਂ ਬਹਿ ਕੇ, ਫੇਰ ਹੋਇਓ ਤਿਆਰ, ਠੀਕ ਆ? ਰੋਟੀ ਆਪੇ ਸੁੱਖ ਨੇ ਪਕਾ ਲੈਣੀ ਆ।
ਚੱਲ ਕਰ ਲੈਣਾ ਸੁੱਖ ਨੇ ਕੰਮ, ਸੁੱਖ ਨੂੰ ਪਤਾ ਵਾ ਮੈਂ ਕਰਨਾ ਵਾ।
ਚੱਲ ਮੈਂ ਕਹਿਣਾ ਵਾ। ਵੇਖ ਲਾ, ਹਲੇ ਕੱਲ੍ਹ ਹੀ ਆਈ ਓ ਸੁੱਖ ਤੇ ਅੱਜ ਮੇਰੀ ਮੰਮੀ ਨੂੰ ਮਾੜੇ ਚੰਗੇ ਸੁਪਨੇ ਵੀ ਆਉਣ ਲੱਗ ਪਏ। ਕੀ ਉਹ ਗੱਲ ਵੀ ਇਹ ਕਲੈਣ ਪੁਣਾ ਹੀ ਲਾਉਣ ਆਉਂਦੀ ਏ, ਫੇਰ ਉਹ ਕੰਮ ਸਾਡੇ ਘਰ ਚੱਲਣ ਲੱਗ ਪਿਆ। ਲੜਾਈ ਝਗੜੇ ਨਹੀਂ ਮੁੱਕਣ ਡੇ ਸਾਡੇ ਘਰੋਂ ਦੇ। ਇਹਦਾ ਲੈ ਵੀ ਪੈੜਾ ਹੀ ਨਹੀਂ ਚੰਗਾ, ਪੁੱਠੇ ਪੈਰ ਇਹਦੇ। ਇੱਕ ਤੇ ਮੇਰੇ ਕੇਸ ਦੀ ਟੈਨਸ਼ਨ ਪਈ ਮੈਨੂੰ, ਉਹ ਲਮਕੀ ਜਾਣ ਡਿਆ, ਮਹਾ ਮਹਾ ਖਤਮ ਹੋ ਚੱਲਿਆ ਏ। ਜਦੋਂ ਦੀ ਇਹ ਸਾਡੇ ਘਰ ਆ ਗਈ ਆ ਬਾ ਉਦੋਂ ਦਾ ਉਹ ਵੀ ਲਮਕੀ ਗਿਆ, ਉਹ ਵੀ ਨਹੀਂ ਖਤਮ ਹੋਣ ਤੇ ਨਾਂ ਲੈਣ ਡਿਆ।
ਕੀ ਇੱਥੇ ਕਿ ਜਿਹੀ ਹੱਥ ਮਾਰੀ ਜਾਣ ਡਈ ਆ? ਕੋਈ ਕੰਮ ਕਾਰ ਉੱਧਰ ਜਾ ਕੇ ਵੀ ਕਰ ਲਾ, ਮੰਮੀ ਨੂੰ ਚਾਹ ਪਾਣੀ ਕੋ ਦੇ ਦੇ, ਪੁੱਛ ਲਈਦਾ ਹੋਈਦਾ ਜਾ ਕੇ।
ਉਹ ਉੱਠ ਗਏ ਆ ਮੰਮੀ?
ਤੇ ਹੋਰ।
ਤੇ ਮੈਂ ਤਾਂ ਤਾਂ ਨਹੀਂ ਗਈ ਵੀ ਸੁੱਤੇ ਆ, ਆਪੇ ਤਾਂ ਗੱਲ ਗੱਲ ਨਾਲ ਮੈਨੂੰ ਕਹਿ ਦਿੰਦੇ ਸੁੱਤੇ ਨੂੰ ਨਹੀਂ ਠਾਲਣਾ, ਇਦਾਂ ਨਹੀਂ ਕਰਨਾ, ਉਦਾਂ ਨਹੀਂ ਕਰਨਾ।
ਤੈਨੂੰ ਮੈਂ ਅੱਗੇ ਵੀ ਸਮਝਾਇਆ ਵਾ ਵੀ ਉਹ ਗੱਲਾਂ ਪਹਿਲਾਂ ਹੀ ਹੋਣ ਨਹੀਂ ਆ।
ਮੈਂ ਮੈਂ ਨਿਆਣੀ ਜਿਹਨੂੰ ਸਮਝਾਉਣਾ ਵਾ ਗੱਲ ਗੱਲ ਤੇ।
ਵੇਖ ਜ਼ਬਾਨ ਕਿੱਦਾਂ ਚਲਾਉਂਦੀ।
ਹਾਂ, ਸਮਝਾਇਆ ਵਾ।
ਹਿਸਾਬ ਨਾਲ ਬੋਲ, ਠੀਕ ਆ? ਤੈਨੂੰ ਮੈਂ ਕਿਹਾ ਸਿਰਫ ਚਾਹ ਪਾਣੀ ਦੇਣ ਲਈ ਮੰਮੀ ਨੂੰ।
ਤੇ ਦੇਣ ਤੇ ਚੱਲਣੀ, ਤੁਸੀਂ ਕੀ ਕਹਿਣ ਦੇ ਵੀ ਹਾਂ ਕਰਨ ਡਈ, ਤੈਨੂੰ ਮੈਂ ਸਮਝਾਇਆ ਸਮਝਾਇਆ ਗੱਲ ਗੱਲ ਤੇ।
ਤੇਰੀ ਜ਼ਬਾਨ ਜ਼ਿਆਦੀ ਨਹੀਂ ਵੱਧ ਗਈ?
ਹਾਂ, ਤੇ ਜਦੋਂ ਤੁਸੀਂ ਪਿਆਰ ਨਾਲ ਰਹੋ ਤੇ ਮੈਂ ਵੀ ਪਿਆਰ ਨਾਲ ਰਹਿੰਦੀ, ਜਦੋਂ ਤੁਸੀਂ ਏਦਾਂ ਬੋਲੋਗੇ ਤੇ ਫਿਰ ਮੈਂ ਵੀ ਉਦਾਂ ਹੀ ਬੋਲਣਾ ਵਾ।
ਸੱਚੀ ਵੱਧ ਗਈ ਆ ਫਿਰ ਇਹ।
ਤੇ ਜਦੋਂ ਮੈਂ ਚਾਹ ਬਣਾਈ ਤੇ ਮੈਂ ਫੜਾ ਵੀ ਤੇ ਸਕਦੀ ਸੀ, ਅੱਗੋਂ ਮੰਮੀ ਸੁੱਤੇ, ਮੇਰਾ ਕੀ ਕਸੂਰ ਵਾ?
ਤੇ ਠਾਲ ਸਕਦੀ ਆ ਤੂੰ।
ਠਾਲਣਾ ਨਹੀਂ ਮੈਂ ਕਿਸੇ ਨੂੰ ਵੀ, ਆਪੇ ਉੱਠ ਜਾਓਗੇ ਤੇ ਫਿਰ ਮੈਂ ਫੜਾ ਦੂੰਗੀ ਚਾਹ।
ਨਾਲੇ ਮੇਰੀ ਗੱਲ ਸੁਣ, ਘਰ ਦਾ ਕੰਮ ਕਰ ਸਾਰਾ ਵੇਖ ਲਈ, ਮੈਂ ਤੇ ਮੰਮੀ ਨੇ ਮਨਜੀਤ ਕੋਲ ਜਾਣਾ ਵਾ, ਠੀਕ ਆ?
ਤੇ ਮੈਂ ਇੱਥੇ ਘਰ ਏਡੇ ਵੱਡੇ ਚ ਇਕੱਲੀ ਰਹਿ ਕੇ ਕਰਨਾ, ਮੈਨੂੰ ਵੀ ਲੈ ਜਾਓ। ਹਾਂ, ਮੈਂ ਇੱਥੇ ਕੀ ਕਰੂੰਗੀ ਇਕੱਲੀ?
ਤੈਨੂੰ ਕਿੱਧਰ ਉੱਧਰ ਕਿੱਥੇ ਖੜੀਏ ਤੈਨੂੰ?
ਤੇ ਕਿਉਂ ਮੇਰੀ ਨੀ ਨਨਾਣ? ਮੈਂ ਵੀ ਉਹਨੂੰ ਮਿਲ ਕੇ ਨਹੀਂ ਆ ਸਕਦੀ?
ਉਹ ਇੱਥੇ ਆ ਜਾਊਗੀ ਜਦੋਂ ਮਿਲਣਾ ਹੋਊਗਾ, ਠੀਕ ਆ?
ਤੁਸੀਂ ਕਿਉਂ ਮਿਲਣ ਚੱਲੇ ਫਿਰ? ਜਦੋਂ ਦੀਦੀ ਇੱਥੇ ਆਊਗੀ ਉਦੋਂ ਮਿਲਿਓ ਫਿਰ।
ਉਹ ਸਾਨੂੰ ਕੰਮ ਆ ਕੋਈ, ਠੀਕ ਆ?
ਤੇ ਮੈਂ ਤੁਹਾਡਾ ਕੰਮ ਨਹੀਂ ਸੁਣਦੀ, ਮੈਂ ਪਰੇ ਹੋ ਜਾਊਂਗੀ। ਮੈਨੂੰ ਵੀ ਖੜੋ।
ਤੂੰ ਨਹੀਂ ਜਾਣਾ, ਤੂੰ ਇੱਥੇ ਰਹਿਣਾ ਵਾ। ਘਰ ਖੁੱਲਾ ਛੱਡ ਕੇ ਆਪਾਂ ਨਹੀਂ ਜਾਣਾ।
ਮੈਂ ਤੇ ਨਹੀਂ ਇਕੱਲੀ ਨੇ ਘਰ ਰਹਿਣਾ ਏਡੇ ਵੱਡੇ, ਮੰਮੀ ਨੂੰ ਮੈਂ ਕਹਿੰਨੀ ਮੈਨੂੰ ਵੀ ਲੈ ਕੇ ਜਾਓ।
ਗੱਲ ਸੁਣ ਮੇਰੀ, ਵੇਖ ਸੁਣਦੀ ਆ ਕਿਤੇ ਐਡੀ ਇਹਦੀ ਜ਼ਬਾਨ, ਕਿੱਡੇ ਘੜ ਘੜ ਜਵਾਬ ਦੇ ਕੇ ਗਈ ਮੈਨੂੰ। ਜ਼ਬਾਨ ਇਹਦੀ ਨਾ ਟੁੱਕ ਟੁੱਕ ਕੇ ਨਿੱਕੀ ਨਿੱਕੀ ਕਰਦਾ, ਮੇਰਾ ਜੀ ਕਰਦਾ ਕਰਦ ਦੇ ਨਾਲ। ਸਿਰ ਚੜ ਗਈ। ਮੰਮੀ ਕਹਿੰਦੀ ਇਹਨੂੰ ਕਹਿਣਾ ਨਹੀਂ ਕੁਛ, ਕਹਿਣਾ ਕਿਉਂ ਨਹੀਂ? ਇਹੋ ਜੀ ਨਹੀਂ ਸਿੱਧੀ ਹੋਣੀ ਏਦਾਂ, ਇੱਥੇ ਹੱਥ ਚਲਾਉਣੇ ਪੈਣੇ ਆ। ਸੁੱਖ, ਤੈਨੂੰ ਨਹੀਂ ਸਮਝ ਲੱਗਣੀ, ਮੈਨੂੰ ਪਤਾ ਵਾ। ਮੈਂ ਆਵਾਜ਼ਾਂ ਮਾਰਨ ਡਿਆ ਤੈਨੂੰ, ਮੇਰੀ ਗੱਲ ਤੇ ਸੁਣ ਲਾ।
ਕਿਉਂ ਮੈਂ ਕੀ ਕੀਤਾ? ਤੇ ਮੰਮੀ ਨੂੰ ਚਾਹ ਨਹੀਂ ਦੇਣੀ? ਕੀ ਸੁਣਾ ਮੈਂ? ਤੁਸੀਂ ਗਾੜੀ ਗੱਲਾਂ ਬਹੁਤ ਚੰਗੀਆਂ ਕਰਨ ਦੇ ਨਾ, ਜਿਹੜੀ ਮੈਂ ਤੁਹਾਡੀ ਗੱਲ ਸੁਣਾ।
ਮੈਂ ਤੈਨੂੰ ਕੀ ਕਹਿਣ ਡਿਆ ਸੀ ਭਲਾ? ਵੀ ਆਪਾਂ ਮਨਜੀਤ ਕੋਲ ਜਾਣਾ, ਤੂੰ ਕੰਮ ਕਰ ਵੇਖ ਲਈ ਸਾਰਾ।
ਕੀ ਕਹਿਣ ਦੇ ਸੀ? ਤੇ ਮੈਂ ਵੀ ਮੰਮੀ ਨਾਲ ਇਹੀ ਗੱਲ ਕਰਨ ਲੱਗੀ ਵੀ ਮੈਨੂੰ ਵੀ ਨਾਲੇ ਲੈ ਕੇ ਜਾਓ। ਮੈਂ ਮੰਮੀ ਮੰਮੀ ਨੇ ਮੈਨੂੰ ਕਿਹਾ ਵਾ ਨਾ ਵੀ ਜਿਹੜੀ ਗੱਲ ਆ ਤੂੰ ਮੇਰੇ ਨਾਲ ਕਰਨੀ ਕੋਈ ਵੀ, ਮੈਂ ਆਪੇ ਮੰਮੀ ਨਾਲ ਕਰ ਲੈਣੀ।
ਤੂੰ ਕੀ ਕਰਨ ਜਾਣਾ ਵਾ? ਅੱਛਾ, ਮੇਰੇ ਨਾਲ ਨਹੀਂ ਕੋਈ ਤੂੰ ਗੱਲ ਕਰ ਸਕਦੀ ਹੈ ਨਾ?
ਕਹੀ ਤੇ ਹੈਗੀ, ਤੁਸੀਂ ਮੰਨਦੇ ਜੇ? ਮੰਨੀ?
ਤੂੰ ਵੀ ਮੰਨ ਲਾ ਫਿਰ, ਕੋਈ ਨਹੀਂ, ਫੇਰ ਕਿਸੇ ਦਿਨ ਆਪਾਂ ਚੱਲ ਜਾਂਗੇ।
ਮੈਨੂੰ ਇੱਕ ਵਾਰੀ ਮੰਮੀ ਨਾਲ ਗੱਲ ਕਰ ਲੈਣ ਦਿਓ, ਜੋ ਮੰਮੀ ਕਹੂਗੀ ਨਾ ਉਹੀ ਮੈਂ ਕਰਨਾ। ਮੰਮੀ ਮੈਨੂੰ ਲੈਣ ਗਈ, ਤੁਸੀਂ ਨਹੀਂ ਮੈਨੂੰ ਗਏ ਲੈਣ।
ਹਾਂ, ਇਹੋ ਤੇ ਗਲਤੀ ਹੋ ਗਈ ਆ ਵੀ ਮੈਂ ਨਹੀਂ ਗਿਆ, ਮੈਨੂੰ ਵੀ ਜਾਣਾ ਚਾਹੀਦਾ ਸੀ।
ਹਾਂ, ਬਸ ਫਿਰ ਮੰਮੀ ਗਈ, ਮੈਂ ਮੰਮੀ ਦੀ ਹੀ ਸੁਣਨੀ ਹੁਣ।
ਇਹਨਾਂ ਨੇ ਮੈਨੂੰ ਖੜਿਆ ਹੀ ਨਹੀਂ ਅਸਲ 'ਚ, ਨਹੀਂ ਤੇ ਮੈਂ ਉੱਥੇ ਗੱਲ ਕਰਕੇ ਲਿਆਉਣਾ।
ਕੀ ਗੱਲ ਕਰਨੀ ਹੈ ਇੱਥੇ? ਝੂਠੇ ਤਾਂ ਤੁਸੀਂ ਜੇ, ਤੇ ਹਜੇ ਵੀ ਉੱਥੇ ਗੱਲ ਕਰਨੀ ਕੋਈ ਬਾਕੀ?
ਉਹ ਨਾ ਇਹੋ ਜਿਹੀਆਂ ਗੱਲਾਂ ਕਰ ਮੇਰੇ ਨਾਲ, ਨਾ ਇਹੋ ਜਿਹੀਆਂ ਜ਼ਬਾਨਾਂ ਚਲਾ ਮੇਰੇ ਨਾਲ, ਠੀਕ ਆ?
ਤੇ ਫਿਰ ਗਏ ਕਿਉਂ ਨਹੀਂ? ਮੰਮੀ ਤੇ ਕਹਿੰਦੇ ਕਿੱਦਾਂ ਰੁਕ ਗਏ। ਫਿਰ ਹੁਣ ਮੰਮੀ ਮੈਨੂੰ ਵੀ ਕਹੂਗੀ ਨਾ, ਉਦਾਂ ਹੀ ਮੈਂ ਕਰਨਾ।
ਫਿਰ ਆਉਂਦੇ ਆ ਉੱਥੇ, ਨਾਲੇ ਮੇਰੀ ਮਾਂ ਦੇ ਸਾਹਮਣੇ ਗੱਲ ਕਰਦੇ, ਨਾਲੇ ਮੈਨੂੰ ਵੀ ਪਤਾ ਹੁੰਦਾ ਵੀ ਤੁਸੀਂ ਆਏ ਜੇ ਲੈਣ ਮੈਨੂੰ।
ਮਾਂ ਨਾ ਤੇਰੀ ਹੋਈ ਮੁੱਖ ਮੰਤਰੀ ਹੋਇਆ ਕਿ।
ਜੇ ਤੁਸੀਂ ਆਪਣੀ ਮਾਂ ਮੁੱਖ ਮੰਤਰੀ ਬਣਾ ਸਕਦੇ ਤੇ ਕੀ ਗੱਲ ਮੈਂ ਆਪਣੀ ਮੰਮੀ ਨਹੀਂ ਬਣਾ ਸਕਦੀ? ਉਹ ਵੀ ਮੇਰੀ ਮਾਂ ਵਾ। ਸ਼ੁਕਰ ਕਰੋ ਉਹਨੇ ਕੁਝ ਕਿਹਾ ਨਹੀਂ ਆ, ਫਿਰ ਵੀ ਮੈਨੂੰ ਤੋਰਤਾ ਵਾ। ਇੱਕ ਮੌਕਾ ਦਿੱਤਾ ਤੁਹਾਨੂੰ, ਹਜੇ ਵੀ ਸਾਂਭ ਲਓ ਮੌਕਾ, ਤੇ ਮੌਕੇ ਬਾਰ-ਬਾਰ ਨਹੀਂ ਜੇ ਮਿਲਦੇ ਹੁੰਦੇ।
ਇਹੋ ਜਿਹੇ ਮੌਕੇ ਦੀ ਮੈਨੂੰ ਨਹੀਂ ਲੋੜ, ਠੀਕ ਆ?
ਤੁਹਾਨੂੰ ਮਿਲ ਜਿਓ ਗਿਆ ਵਾ ਤਾਂ ਤੁਸੀਂ ਗੱਲਾਂ ਕਰਨ ਡੇ ਵੀ ਮੈਨੂੰ ਮੌਕਾ ਮਿਲ ਗਿਆ ਵਾ।
ਪਖੰਡ ਨਾ ਮਾਰ ਮੇਰੇ ਨਾਲ ਵਾਧੂ।
ਸਾਬੀ ਜੇ ਕੋਈ ਹੁਣ ਗੱਲ ਹੋ ਗਈ ਨਾ, ਹੁਣ ਮੈਂ ਇੱਥੋਂ ਚੱਲ ਗਈ, ਮੁੜ ਮੈਂ ਇਸ ਘਰ 'ਚ ਪੈਰ ਨਹੀਂ ਪਾਉਣਾ।
ਜਾਊਂ ਕਿੱਧਰ? ਕਿੱਥੇ ਜਾਊਂ ਤੂੰ?
ਜਿੱਥੇ ਅੱਗੇ ਗਈ ਆਪਣੀ ਮਾਂ ਕੋ।
ਹਾਂ, ਅੱਗੇ ਤੂੰ ਚਲ ਗਈ ਤੇ ਅੱਗੇ ਤੈਨੂੰ ਬਦਮਾਸ਼ ਲੈ ਗਏ ਸੀ। ਹੁਣ ਆਉਣਾ ਵੇਖੀ, ਪੁੱਠੇ ਪੈਰੀ ਭਜਾਉਣੇ ਮੈਂ।
ਤੁਸੀਂ ਹੱਥ ਤੇ ਲਾ ਕੇ ਵਿਖਾਇਓ ਫਿਰ ਮੇਰੇ ਭਰਾਵਾਂ ਨੂੰ, ਮੈਂ ਵੀ ਹਜੇ ਜਿੰਦੀ ਜਾਗਦੀ ਆ। ਬਦਮਾਸ਼ ਬਦਮਾਸ਼ ਗੱਲ ਗੱਲ ਨਾ ਕਰਦੇ ਜੇ। ਤੁਸੀਂ ਵੀ ਤੇ ਬਦਮਾਸ਼ੀ ਵਿਖਾਉਂਦੇ ਜੇ।
ਤੇ ਤੇ ਬਣੇ ਹੀ ਬਦਮਾਸ਼, ਨਹੀਂ ਬਣੇ?
ਤੇ ਤੁਸੀਂ ਨਹੀਂ ਬਦਮਾਸ਼ੀ ਵਿਖਾ ਲੈਂਦੇ? ਦੱਸਦੀ ਆ ਨਾ ਮੈਂ ਮੰਮੀ ਨੂੰ ਵੀ ਆਪ ਤੁਸੀਂ ਕਹਿੰਦੇ ਸਾਬੀ ਨੇ ਤੈਨੂੰ ਕੁਝ ਕਹਿਣਾ ਨਹੀਂ, ਹੁਣ ਜ਼ਬਾਨ ਨਹੀਂ ਅੰਦਰ ਪਾਉਂਦਾ।
ਆ ਕਿੱਦਾਂ ਟੈਂ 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 ਕਰਦੀ ਆ ਇਹ। ਇੱਕ ਤੇ ਨਾ ਮੰਮੀ ਨੇ ਮੈਨੂੰ ਨਾਲ ਨਾ ਖੜ ਕੇ ਮੇਰਾ ਰੋਹ ਵੀ ਘਟਾਤਾ ਮਾਂ ਮੇਰੀ ਨੇ। ਹੈ ਜੇ ਕਿਤੇ ਨਾਲ ਲੈ ਕੇ ਜਾਂਦੀ, ਮੈਂ ਸਾਰੀਆਂ ਗੱਲਾਂ ਦੱਸਦਾ ਵੀ ਹੌਲੀ ਹੌਲੀ ਹੱਥ ਮਾਰਦੀ ਰਹਿੰਦੀ ਰਸੋਈ 'ਚ, ਹੌਲੀ ਹੌਲੀ ਕੰਮ ਕਰਦੀ ਰਹਿੰਦੀ, ਸਾਰੀ ਦਿਹਾੜੀ ਲੰਘਾ ਦਿੰਦੀ ਹੈ। ਸਵਾਲ ਜਵਾਬ ਕਰਨ ਨੂੰ ਐਡੀ ਲੰਮੀ ਜ਼ਬਾਨ ਆ ਇਹਦੀ।
ਮੰਮੀ ਜੀ ਸੁਣ ਡਿਆ ਸੀ ਤੁਹਾਨੂੰ ਕੁਛ ਹੋਣਗੇ ਨਹੀਂ?
ਕੀ ਹੋਇਆ ਪੁੱਤ?
ਸਾਬੀ ਮੈਨੂੰ ਇੰਨਾ ਬੋਲਣ ਡੇ ਰਸੋਈ ਵਿੱਚ। ਜੇ ਤੁਸੀਂ ਮਨਜੀਤ ਦੀਦੀ ਕੋਲ ਚੱਲੇ ਜੇ ਤੇ ਮੈਨੂੰ ਵੀ ਲੈ ਜਾਓ। ਹਾਂ ਮੈਂ ਇੱਥੇ ਇਕੱਲੀ ਨੇ ਘਰ ਕੀ ਕਰਨਾ ਵਾ?
ਇੱਥੇ ਬਹਿ ਮੇਰੀ ਧੀ, ਗੱਲ ਸੁਣ ਮੇਰੀ ਇੱਥੇ। ਪੁੱਤ ਬਹਿ ਜਾ ਮੇਰਾ ਪੁੱਤ। ਪਤਾ ਕਿਉਂ ਮਨਜੀਤ ਕੋ ਚੱਲੀ ਆ? ਮੈਨੂੰ ਨਾ ਲੱਗਦੀ ਉਹ ਠੀਕ ਨਹੀਂ ਆ, ਤਦ ਕਰਕੇ ਚੱਲੀ ਆ ਪੁੱਤ। ਮੈਂ ਪਤਾ ਵੇਖ ਆਵਾਂ ਮੈਂ ਜਾ ਕੇ। ਕੋਈ ਨਹੀਂ ਆ, ਤੈਨੂੰ ਮੈਂ ਖੜੂੰਗੀ।
ਤੇ ਜੇ ਦੀਦੀ ਨਹੀਂ ਠੀਕ ਤੇ ਤੁਸੀਂ ਫੋਨ ਕਰਕੇ ਪੁੱਛੋ ਹਾਂ ਦੀਦੀ ਨੂੰ।
ਫੋਨ ਤੇ ਪੁੱਤ ਲਾਉਣ ਡਈ ਆ, ਪਤਾ ਨਹੀਂ ਕੁੜੀਆਂ ਨੇ ਕਿਤੇ ਸੁੱਟ ਸੱਟ ਦਿੱਤਾ, ਕੀ ਗੱਲ ਵਾ, ਬੰਦ ਹੀ ਆਈ ਜਾਂਦਾ ਉਹਦਾ, ਸੁੱਚ ਬੰਦ ਆਈ ਜਾਂਦਾ ਵਾ ਪੁੱਤ। ਤੈਨੂੰ ਮੈਂ ਉੱਥੇ ਵੀ ਕਿਹਾ ਸੀ ਨਾ, ਕਿੰਨੇ ਦਿਨ ਹੋ ਗਏ ਪੁੱਤ ਮੇਰੀ ਗੱਲ ਨਹੀਂ ਹੋਈ, ਤੇ ਤੂੰ ਮੇਰਾ ਯਕੀਨ ਨਹੀਂ ਸੀ ਮੰਨਦੀ।
ਤਾਂ ਹੀ ਨਹੀਂ ਫਿਰ ਮੰਮੀ ਮੇਰਾ ਵੀ ਫੋਨ ਦੀਦੀ ਨੇ ਚੁੱਕਿਆ।
ਤਦੇ ਨਹੀਂ ਸੀ ਚੁੱਕਣ ਡਈ, ਨਹੀਂ ਤੇ ਉਹਨੂੰ ਤੇਰੇ ਨਾਲ ਪੁੱਤ ਕਾਹਦਾ ਗੁੱਸਾ ਗਿੱਲਾ ਵਾ।
ਤੇ ਫਿਰ ਮੰਮੀ ਹੁਣ ਮੈਂ ਇੱਥੇ ਕੀ ਕਰੂੰਗੀ ਘਰ 'ਚ?
ਪੁੱਤ ਕੋਈ ਨਹੀਂ, ਆਪਣੇ ਘਰ ਕੋਈ ਡਰ ਨਹੀਂ ਆ। ਆਪਣੇ ਘਰ ਅੰਦਰ ਬੂਹਾ ਮਾਰ ਲਈ, ਜੇ ਬਾਹਰ ਬਹਿਣਾ ਹੋਊ ਬਾਹਰ ਧੁੱਪੇ ਬਹਿ ਜੀ, ਆਪਾਂ ਛੇਤੀ ਆ ਜਾਣਾ ਵਾ, ਆਉਣ ਜਾ ਨਹੀਂ ਕਰਨਾ ਵਾ ਪੁੱਤ।
ਤੁਸੀਂ ਏਦਾਂ ਕਰੋ ਹਾਂ, ਚਾਚੀ ਨੂੰ ਫੋਨ ਕਰੋ ਤੇ ਉਹ ਮੇਰੇ ਲਾਗੇ ਛੱਡ ਜਾਓ। ਮੈਂ ਨਹੀਂ ਮੰਮੀ ਘਰ ਰਹਿਣਾ ਇੱਥੇ ਇਕੱਲੀ ਨੇ। ਜੇ ਆਹੀ ਗੱਲ ਮੈਨੂੰ ਸਾਬੀ ਏਦਾਂ ਸਮਝਾ ਦਿੰਦੇ ਤੇ ਫਿਰ ਉਹ ਅੱਗੋਂ ਮੇਰੇ ਨਾਲ ਔਖੇ ਬੋਲਦੇ ਜੇ। ਤੁਸੀਂ ਤੇ ਕਿਹਾ ਸੀ ਸਾਬੀ ਕੁਛ ਨਹੀਂ ਕਹਿੰਦਾ, ਉਹ ਮੰਮੀ ਮੈਨੂੰ ਬਹੁਤ ਬੋਲਣ ਡੇ ਆ।
ਕੋਈ ਨਹੀਂ, ਸਾਬੀ ਨੂੰ ਮੈਂ ਪੁੱਛ ਲੈਨੀ ਆ। ਮੈਂ ਬੜੀ ਵਾਰੀ ਉਹਨੂੰ ਸਮਝਾਇਆ, ਪਤਾ ਨਹੀਂ ਕਿਉਂ ਨਹੀਂ ਆਖੇ ਲੱਗਦਾ, ਉਹ ਕਹਿਣਾ ਕਿਉਂ ਨਹੀਂ ਮੰਨਣ ਡਿਆ ਮੇਰਾ।
ਸਮਝਾਓ ਫਿਰ, ਮੈਂ ਤੁਹਾਡੇ ਕਹਿਣ ਤੇ ਆਈ ਸੀ ਨਾ।
ਚੱਲ ਪੁੱਤ, ਮੇਰੇ ਕਹਿਣ ਤੇ ਆਈ ਆ, ਮੇਰੀ ਇੱਜ਼ਤ ਰੱਖੀ ਆ ਨਾ ਤੂੰ ਵੀ ਮੇਰੀ ਸੱਸ ਮਾਂ ਲੈਣ ਗਈ ਆ ਤੇ ਮੈਂ ਪੁੱਤ ਤੈਨੂੰ ਧੀ ਬਣਾਇਆ, ਮੈਂ ਤੈਨੂੰ ਉਦੋਂ ਦਾ ਮਾੜਾ ਚੰਗਾ ਤਾਂ ਨਹੀਂ ਨਾ ਕੁਛ ਆਖਿਆ।
ਨਹੀਂ ਕਿਹਾ, ਪਰ ਮੰਮੀ ਸਮਝਾਓ ਸਾਬੀ ਨੂੰ ਵੀ ਤੁਸੀਂ, ਤੇ ਨਾਲੇ ਚਾਚੀ ਨੂੰ ਫੋਨ ਕਰੋ, ਚਾਚੀ ਮੇਰੇ ਲਾਗੇ ਰਹਿ ਪੈਂਦੀ ਆ। ਮੈਂ ਇਕੱਲੀ ਨੇ ਨਹੀਂ ਰਹਿਣਾ ਘਰ 'ਚ ਇੱਥੇ। ਕੋਈ ਆ ਗਿਆ ਨਾ ਮੈਨੂੰ ਕਿਸੇ ਦੀ ਜਾਣ, ਨਾ ਮੈਨੂੰ ਪਹਿਚਾਣ, ਨਾ ਤੁਸੀਂ ਕਦੀ ਕਿਸੇ ਦੇ ਲਾਗੇ ਬਹਿਣ ਦਿੱਤਾ।
ਪੁੱਤ ਜਦੋਂ ਤੂੰ ਆਉਣਾ ਵਾ ਕਿਸੇ ਨੇ ਗੇਟ ਨਹੀਂ ਖੋਲਣਾ ਤੇ ਆਉਣਾ ਕਿੰਨੇ ਘਰ ਦੇ ਇਹ ਦੱਸ ਨਾ। ਆਪਣੇ ਘਰ ਪੁੱਤ ਕੋਈ ਡਰ ਨਹੀਂ ਹੁੰਦਾ, ਟੀਵੀ ਲਾ ਲਈ, ਘਰ ਦਾ ਕੰਮ ਕਰਦਿਆਂ ਕਰਦਿਆਂ ਤੱਕ ਤੇ ਅਸੀਂ ਆ ਜਾਣਾ ਵਾ ਉੱਥੇ, ਕਿਹੜਾ ਅਸੀਂ ਇੰਨਾ ਚਿਰ ਰਹਿਣਾ ਵਾ ਉੱਥੇ।
ਤੇ ਮੰਮੀ ਗੱਡੀ ਤੇ ਚੱਲ ਜਾਂਦੇ ਸਗੋਂ ਤਿੰਨੇ ਜਾਣੇ।
ਪੁੱਤ ਗੱਡੀ ਦੀ ਤੇ ਬੈਟਰੀ ਰਖਾਉਣ ਵਾਲੀ ਆ, ਮੈਂ ਤੇ ਕਹਿੰਦੀ ਰਹਿਨੀ ਆ ਤੇ ਰਖਾਉਣ ਨਹੀਂ ਜਾਂਦਾ। ਜੇ ਗ-
ਤੇ ਫਿਰ ਮੰਮੀ ਇਹ ਕਾਹਦੇ ਵਾਸਤੇ ਲਾਈ ਤੇ ਜਦੋਂ ਲੋੜ ਪੈਂਦੀ ਨੀ ਚੀਜ਼ ਦੀ ਵਰਤੋਂ ਕਰਨੀ ਤੇ ਫਿਰ ਏਦਾਂ ਹੀ ਫਾਲਤੂ ਘਰ ਲਾਉਣ ਦਾ ਕੀ ਫਾਇਦਾ?
ਤੈਨੂੰ ਤੈਨੂੰ ਪਤਾ ਪੁੱਤ ਸਾਰੀ ਦਿਹਾੜੀ ਤੇ ਉਹ ਮੁੰਡਿਆਂ ਨਾਲ ਕੱਢ ਆਉਂਦਾ ਤੇ ਜਦੋਂ ਮੈਂ ਕੰਮ ਕਹਿੰਨੀ ਆ ਉਦੋਂ ਮੈਨੂੰ ਆਹ ਕੰਮ ਉਹ ਕੰਮ ਇਦਾਂ ਕਰਕੇ ਚੱਲ ਜਾਂਦਾ ਵਾ, ਆਪਣੇ ਘਰ ਦੇ ਕੰਮ ਵੱਲ ਤੇ ਨਹੀਂ ਨਾ ਧਿਆਨ ਦੇਣ ਡਿਆ।
ਮੰਮੀ ਚੁੱਪ ਕਰਕੇ ਪੈਲੀ ਦਓ ਠੇਕੇ ਤੇ ਤੇ ਇਹਨਾਂ ਨੂੰ ਬਾਹਰ ਭੇਜੋ, ਇੱਥੇ ਨਹੀਂ ਇਹਨਾਂ ਨੇ ਕੋਈ ਵੀ ਕੰਮ ਕਰਨਾ, ਇੱਥੇ ਤਾਂ ਫਿਰ ਢਾਣੀਆਂ ਚੋਂ ਹੀ ਨਹੀਂ ਨਿਕਲਣਾ।
ਕਿੱਦਾਂ ਜ਼ਬਾਨ ਚਲਾਉਣ ਡਈ ਆ, ਕਹਿੰਦੀ ਇਹਨੂੰ ਬਾਹਰ ਭੇਜ ਦੇ। ਇਹਦਾ ਬਾਹਰ ਭੇਜਣ ਦਾ ਕੀ ਮਕਸਦ ਆ? ਬਾਹਰ ਭੇਜਣ ਦਾ ਇਹ ਹੋਊਗਾ ਵੀ ਪੈਸੇ ਮੇਰੇ ਅਕਾਊਂਟ 'ਚ ਪਾਊਗਾ ਤੇ ਮੈਂ ਆਪਣੀ ਮਾਂ ਨੂੰ ਦੇਈ ਜਾਊਂਗੀ, ਇਹਨੂੰ ਕਿਹੜਾ ਪਤਾ ਲੱਗਣ ਡਿਆ ਵਾ। ਤੇ ਮੈਂ ਆਪਣਾ ਪੁੱਤ ਕਦੀ ਵੀ ਨਹੀਂ ਬਾਹਰ ਭੇਜਦੀ। ਇੱਥੇ ਕਿਹੜੀ ਕਮਾਈ ਹੈ ਨਹੀਂ ਆ, ਪੈਲੀ ਬੰਨਾ ਵਾਧੂ ਆ, ਕਮਾਈ ਕਰਨ ਡਿਆ ਮੇਰਾ ਪੁੱਤ, ਕਿਹੜੀ ਚੀਜ਼ ਦੀ ਇਹਨੂੰ ਤੰਗੀ ਆ। ਪਰ ਇਹ ਆ ਮੈਨੂੰ ਆਪਣੀ ਧੀ ਦੀ ਇੰਨੀ ਟੈਨਸ਼ਨ ਵਾ ਤੇ ਇਹਨੇ ਕਿਤੇ ਇੱਕ ਵਾਰੀ ਨਹੀਂ ਗੌਰਿਆ ਵੀ ਮੈਂ ਮਾਂ ਆਪਣੀ ਨੂੰ ਸੱਸ ਨੂੰ ਕਹਿਣ ਕੀ ਲੱਗੀ ਆ, ਕਿਹੜੀ ਗੱਲ ਕਹਿਣ ਲੱਗੀ ਆ, ਆਹ ਗੱਲ ਬਣਦੀ ਆ ਕਿ ਨਹੀਂ ਬਣਦੀ।
ਕਿੱਦਾਂ ਇਹ ਜ਼ਬਾਨ ਚਲਾਉਂਦੀ, ਮੈਨੂੰ ਲੱਗੀ ਹੁਣ ਇਹ ਨਵਾਂ ਹੀ ਕੰਮ ਕਰਨ, ਘਰੋਂ ਬੇਘਰ ਕਰਨ। ਉਹ ਲੈ ਸੀ I D ਵੀ ਆ ਗਈ ਓ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਚਾਚੀ, ਠੀਕ ਆ, ਤੁਸੀਂ ਦੱਸੋ?
ਹਾਂ, ਕੀ ਕਰ ਬਸ ਵਧੀਆ, ਕਿੱਥੇ ਚੱਲਾ ਵਾ?
ਮੈਂ ਕਿਤੇ ਵੀ ਨਹੀਂ, ਬਸ ਮੈਂ ਇੱਥੇ ਨਿਕਲਦੇ ਆ ਧੁੱਪੇ ਖਲੋਨੇ ਆ ਬਾਹਰ।
ਅੱਛਾ, ਤਾਂ ਹੋਰ ਮੰਮੀ ਕਰਨ ਡਈ ਆ?
ਮੰਮੀ ਹਲੇ ਉੱਠੀ ਸੀਗੀ।
ਤੇ ਸੁੱਖ?
ਸੁੱਖ ਵੀ ਘਰੇ ਹੀ ਆ, ਲੱਗੀ ਕੰਮ ਕਾਰ ਕਰਨ।
ਅੱਛਾ ਚੱਲ ਠੀਕ ਹੈ ਫਿਰ ਮੈਂ ਸੁੱਖ ਮੈਂ ਉਹ ਭਰਾਵਾ ਨਹੀਂ, ਮੈਂ ਵੇਖਣ ਡਈ ਆਈ, ਸੁੱਖ ਦੀ ਮੰਮੀ ਦਾ ਫੋਨ ਆਉਣ ਡਿਆ ਸੀ, ਉਹ ਕਹਿੰਦੀ ਵੀ ਮੇਰੀ ਗੱਲ ਕਰਾਓ, ਉਹ ਮੈਂ ਕਰਾਉਣ ਆਈ ਆ।
ਤੁਸੀਂ ਕੀ ਕਰਨ ਆਏ ਜੇ? ਵੇਖਣ ਆਏ ਹੋਣੇ ਆ ਵੀ ਜ਼ਿੰਮੇਵਾਰੀ ਤੇ ਲਿਆਂਦੀ ਆ। ਚੱਲ ਮੈਂ ਉਹਨੇ ਕੀ ਗੱਲ ਕਰਨੀ ਆ ਦੱਸ? ਹਾਂ, ਐਵੇਂ ਨਾ ਗੱਲ ਗੁੱਲ ਕਰਾਇਓ।
ਨਹੀਂ ਬਾਬਾ, ਉਹਦੇ ਮੈਂ ਮੈਂ ਉਹਦੀ ਮੰਮੀ ਮੇਰੀ ਗੱਲ ਸੁਣ, ਮੈਂ ਉਹਦੀ ਮੰਮੀ ਨੂੰ ਕਹਿ ਕੇ ਆਈ ਆ ਵੀ ਮੈਂ ਰੋਜ਼ ਗੱਲ ਕਰਾਇਆ ਕਰਨੀ ਆ।
ਉਹ ਕਿਤੇ ਕਰਾ ਦਿਓ ਰੋਕੇ ਥੋੜਾ ਹਫ਼ਤੇ ਤੱਕ।
ਆਹੋ।
ਉਹ ਏਡੀ ਵੀ ਕੋਈ ਗੱਲ ਨਹੀਂ ਆ ਚਾਚੀ, ਕਿੱਡੀ ਤੁਸੀਂ ਜ਼ਿੰਮੇਵਾਰੀ ਲੱਲੀ ਆ।
ਤੇ ਭਰਾਵਾ ਹੁਣ ਮੈਂ ਜ਼ਿੰਮੇਵਾਰੀ ਮੈਂ ਨਿਭਾਉਣੀ ਆ ਕਿ ਹੁਣ?
ਉਹ ਰਹਿਣ ਦੋ, ਨਹੀਂ ਗੱਲ ਕਰਨੀ ਉਹਨੇ, ਕੰਮ ਕੁਮ ਕਰ ਲੈਣ ਦੋ ਉਹਨੂੰ।
ਨਹੀਂ ਨਹੀਂ, ਮੈਂ ਕੋਈ ਨਹੀਂ ਕੰਮ ਦੋ ਮਿੰਟ
ਨਾਲੇ ਆਪਾਂ ਸੋਚਣ ਦੇ ਉਹ ਭੈਣ ਵੱਲ ਜਾਣਾ ਮਨਜੀਤ ਵੱਲ, ਤੇ ਆਪਾਂ ਹੋਈਏ, ਸੁੱਖ ਇੱਥੇ ਹੀ ਆ, ਬਾਕੀ ਦੀ ਮੰਮੀ ਦੱਸ ਦਿੰਦੀ ਤੁਹਾਨੂੰ ਜਿੱਦਾਂ ਵੀ ਆ।
ਤੇ ਕੋਈ ਨਹੀਂ, ਤੁਸੀਂ ਜਾਇਓ, ਮੈਂ ਸੁੱਖ ਨਾਲ ਗੱਲ ਕਰਾ ਲੂੰਗੀ, ਮੈਂ ਕਿਹੜਾ ਸੁੱਖ ਨੂੰ ਕੋਈ ਕਹਿ ਦੇਣਾ ਵਾ ਮਗਰੋਂ।
ਉਹ ਬਾਬਾ ਤੁਸੀਂ ਜ਼ਰੂਰ ਗੱਲ ਕਰਾਉਣੀ ਆ, ਗੱਲ ਕਰਾਉਣ ਤੋਂ ਬਗੈਰ ਵੀ ਤੇ ਰਹਿ ਹੀ ਸਕਦੇ ਆ।
ਕਿਉਂ ਨਹੀਂ ਕਰਾਉਣੀ? ਦੱਸ ਮੈਨੂੰ ਕੀ ਗੱਲ ਵਾ?
ਉਹ ਐਵੇਂ ਮੈਂ ਕਿਹਾ ਚਾਚੀ ਨਵਾਂ ਹੀ ਕੋਈ ਫੇਰ ਪੁਆੜਾ ਪਾਉਣਾ ਵਾ, ਗੱਲ ਕਾਦੀ ਕਰਾਉਣੀ ਆ?
ਕੋਈ ਨਹੀਂ, ਮੇਰੇ ਗੱਲ ਸੁਣ, ਪਵਾੜਾ ਪੈਂਦਾ, ਮੈਂ ਉਹਦੀ ਮਾਂ ਨਾਲ ਵਾਅਦਾ ਕਰਕੇ ਆਈ ਆ ਵੀ ਮੈਂ ਤੇ ਰੋਜ਼ ਗੱਲ ਕਰਾਇਆ ਕਰੂੰਗੀ।
ਹਾਂ, ਤੇ ਮੈਂ ਦੋ ਮਿੰਟ ਕਰਾਉਣੀ ਆ।
ਆਹੋ ਜ਼ਬਾਨ ਹੀ ਕੀਤੀ ਹੈ ਨਾ।
ਤੇ ਕਰਾਉਣੀ ਹੁਣ ਫਿਰ ਮੈਂ ਜੋ ਕਿਹਾ ਵਾ ਤਾਂ ਫਿਰ ਪੁੱਤ ਮੈਂ ਕਰਾਉਣੀ ਆ ਨਾ। ਦੋ ਮਿੰਟ ਕਰਾਉਣੀ ਮੈਂ, ਬਹੁਤਾ ਨਹੀਂ ਗੱਲ ਕਰਨੀ, ਬਸ ਰਾਜੀ ਬਾਜੀ।
ਉਹ ਜਾਓ ਪਹਿਲਾਂ ਮੰਮੀ ਨਾਲ ਗੱਲ ਕਰੋ, ਫਿਰ ਦੱਸ ਕੇ ਮੰਮੀ ਨੂੰ ਕਰ ਲਿਓ ਜਿੱਦਾਂ ਵੀ ਕਰਨਾ।
ਚੱਲ ਠੀਕ ਹੈ।
ਆਹੋ, ਗੱਲ ਕਰਾਉਣੀ ਇੱਥੇ, ਨਵਾਂ ਹੀ ਕੰਮ ਲੱਗਾ ਚਾਲੂ ਹੋਣ।
ਹਾਂ ਪੁੱਤ, ਲੱਗੀ ਆ ਕੰਮ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ ਵਧੀਆ, ਬਸ ਮੈਂ ਕਿਹਾ ਕੰਮ ਲ- ਕਰ ਲਾਂ।
ਅੱਛਾ, ਨਹੀਂ ਕੰਮ ਕਰਨਾ?
ਹਾਂਜੀ ਹਾਂਜੀ।
ਤੇ ਉਹ ਤੇਰੀ ਮੰਮੀ ਦਾ ਫੋਨ ਆਇਆ ਸੀ।
ਅੱਛਾ, ਆਉਣ ਡਿਆ ਵਾ?
ਹਾਂ, ਤੇ ਉਹ ਮੈਨੂੰ ਕਹਿੰਦੀ ਵੀ ਮੇਰੀ ਗੱਲ ਕਰਾ। ਚੱਲ ਮੈਂ ਮੈਂ ਉੱਤੋਂ ਦੀ ਕਰਾਉਣੀ ਆ।
ਹਾਂ, ਆ ਜਾਓ ਚਾਚੀ, ਮੈਂ ਕਰਦੀ ਹਾਂ।
ਭੈਣ ਜੀ ਬਿਸਤਰੇ 'ਤੇ ਬੈਠੇ ਜੇ?
ਉਦਾਂ ਹੀ ਜਾਣ ਆਉਣ ਥੋੜੀ ਜਿਹੀ ਥਕਾਵਟ ਹੋ ਗਈ ਤੇ ਉਹਦੇ ਕਰਕੇ ਮੈਂ ਕਿਹਾ ਚੱਲ ਕੀ ਕਰਨਾ ਵਾ।
ਹਾਂ। ਅੱਛਾ ਅੱਛਾ।
ਅੱਗੇ ਤਾਂ ਮੈਨੂੰ ਇਹ ਹੁੰਦਾ ਸੀ ਮੈਂ ਇਕੱਲੀ ਆ ਤੇ ਕੰਮ ਸਾਰਾ ਕਰਨਾ ਪੈਣਾ ਵਾ।
ਅੱਛਾ ਅੱਛਾ।
ਅੱਜ ਮੈਨੂੰ ਇਹ ਆ ਵੀ ਸੁੱਖ ਨੇ ਮੇਰੇ ਨਾਲ ਹੱਥ ਵੰਡਾ ਹੀ ਲੈਣਾ ਵਾ।
ਆਹ ਇਹ ਤੇ ਗੱਲ। ਹੂੰ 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 ਤੇ ਹੋਰ ਕਿੱਦਾਂ, ਸਿਹਤਾਂ ਠੀਕ ਵਾ?
ਹਾਂ ਠੀਕ ਆ, ਸਿੱਧਾ ਨੂੰ ਕੀ ਹੋਣਾ, ਸਿੱਧਾ ਠੀਕ ਠਾਕ ਆ।
ਅੱਛਾ ਅੱਛਾ, ਮੈਂ ਕਿਹਾ ਸ਼ਾਇਦ ਬਿਸਤਰੇ 'ਚ ਵੜੇ ਨੇ ਤੇ ਤੁਸੀਂ ਤੇ ਇਹ ਵੇਲੇ ਨੂੰ ਸਾਰਾ ਕੰਮ ਨਿਬੇੜ ਲੈਂਦੇ ਹੁੰਦੇ ਜੇ।
ਮੈਂ ਤੈਨੂੰ ਦੱਸਣ ਡਈ ਆ ਵੀ ਆਂਦੇ ਹੁੰਦੇ ਕਿੱਥੇ ਦੋ ਹੱਥ ਤੇ ਕਿੱਥੇ ਚਾਰ ਹੱਥ ਅੱਜ।
ਹਾਂ, ਇਹ ਤੇ ਗੱਲ ਸਹੀ ਹੈ।
ਤੇ ਮੈਂ ਕਿਹਾ ਕੁੜੀ ਨੇ ਕੰਮ ਕਰ ਹੀ ਲੈਣਾ ਅੰਦਰਾਂ ਦਾ, ਚੱਲ ਮੈਂ ਬਾਹਰ ਦਾ ਕਰ ਲੂੰਗੀ ਜਰੀ ਕੁ ਨੂੰ ਉੱਠ ਕੇ।
ਠੀਕ ਹੈ। ਇਹ ਨਾ ਸੁੱਖ ਦੀ ਮੰਮੀ ਦਾ ਫੋਨ ਆਉਣ ਡਿਆ ਸੀ ਤੇ ਕਹਿੰਦੀ ਵੀ ਮੇਰੀ ਗੱਲ ਕਰਾਓ ਸੁੱਖ ਨਾਲ, ਤੇ ਮੈਂ ਕਿਹਾ ਚਲੋ ਜਾ ਕੇ ਕਰਾਉਣੀ ਆ।
ਵੇਲਾ ਸੁਖਵਿੰਦਰ ਕਿੱਦਾਂ ਦੀਆਂ ਗੱਲਾਂ ਕਰਦੇ, ਘਰ ਕਿਹੜੇ ਫੋਨ ਹੈ ਨਹੀਂ ਆ? ਜੇ ਸਾਬੀ ਦੇ ਤੇ ਫੋਨ ਤੇ ਨਹੀਂ ਲਾਉਣਾ ਤੇ ਮੇਰੇ ਫੋਨ ਤੇ ਲਾ ਲੈਂਦੀ।
ਤੇ ਤੁਸੀਂ ਉਹਨਾਂ ਦੇ ਨਾਂ ਤੇ ਬਲੋਕ ਲਿਸਟ 'ਚ ਪਾਏ ਆ।
ਬਲੌਕ ਲਿਸਟ 'ਚ ਪਏ ਆ?
ਆਹੋ ਆਹੋ, ਤੇ ਤੁਸੀਂ ਕੱਢੇ ਨਹੀਂ ਅਜੇ?
ਮੈਨੂੰ ਪਤਾ ਹੀ ਨਹੀਂ, ਸਾਬੀ ਨੇ ਕਿਤੇ ਪਾਇਆ ਹੋਣਾ ਵਾ, ਕੋਈ ਨਹੀਂ ਕੱਢ ਦਿੰਨੇ ਆ।
ਉਹ ਕਹਿੰਦੇ ਵੀ ਮੈਂ ਲਾਉਣ ਡਈ ਫੋਨ ਤੇ ਲੱਗਣ ਨਹੀਂ ਡਿਆ, ਤੇ ਫਿਰ ਉਹਨੇ ਮੈਨੂੰ ਫੋਨ ਕੀਤਾ ਵਾ। ਨਾਲ ਮੈਂ ਮੈਂ ਤੇ ਕਹਿ ਕੇ ਵੀ ਤੁਸੀਂ ਮੇਰੇ ਫੋਨ ਤੇ ਕਰ ਦਿਆ ਕਰੋ।
ਨਹੀਂ ਚਲੋ ਕਹਿ ਕੇ ਆਈ ਆ, ਫਿਰ ਵੀ ਆਪਣੇ ਘਰ ਵਾਲੇ ਫੋਨ ਤੇ ਫੋਨ ਕਰ ਲਿਆ।
ਹਾਂ, ਤੇ ਚੱਲ ਹੁਣ ਤੁਸੀਂ ਫੋਨ ਕਰਦੇ ਰਹੋ, ਫਿਰ ਉਹਨੂੰ ਪਤਾ ਲੱਗ ਜਾਊ ਇਹ ਚੱਲ ਨਿਕਲ ਗਏ ਨਾ।
ਨਹੀਂ ਕੋਈ ਨਹੀਂ ਆ, ਮੈਂ ਕਰਾ ਦਿੰਨੀ ਗੱਲ, ਕੱਢ ਲੈਂਦੀ ਆ ਉਹ, ਮੈਂ ਦੇ ਦਿੰਨੀ ਫੋਨ ਉਹਨੂੰ, ਕੱਢ ਲੂਗੀ ਆਪੇ।
ਅੱਛਾ। ਹਾਂ, ਤੇ ਚੱਲ ਕੋਈ ਨੀ, ਹੁਣ ਫਿਰ ਮੈਂ ਗੱਲ ਕਰਾ ਦਿੰਦੀ ਆ।
ਚੱਲ ਵੇਖ ਲੈ ਮਰਜ਼ੀ ਆਪਣੀ।
ਅੱਛਾ।
ਹੋਰ ਕੀ ਕਰਦੇ ਆ ਹੈਪੀ ਗੋਰਾ?
ਬਾਹਰ ਕੁਛ ਨਹੀਂ, ਗਏ ਕਾਲਜ।
ਗਏ ਆ? ਕਰ ਆਈ ਕੰਮ ਧੰਦਾ ਤੂੰ?
ਹਾਂਜੀ। ਨਹੀਂ, ਅਜੇ ਕੰਮ ਥੋੜਾ ਜਿਹਾ ਰਹਿੰਦਾ ਕਰਨ ਵਾਲਾ।
ਅੱਛਾ ਅੱਛਾ, ਕੋਈ ਕੰਮ ਤੇ ਨਹੀਂ ਇੰਨੇ ਮਨੇਰੇ ਫੋਨ ਲਾ ਲਿਆ ਦੀ ਮੰਮੀ ਨੇ?
ਪਤਾ ਨਹੀਂ ਮੈਨੂੰ ਹੁਣ।
ਤੇਰੇ ਨਾਲ ਗੱਲ ਨਹੀਂ ਹੋਈ ਉਹਦੀ?
ਮੇਰੇ ਨਾਲ ਨਹੀਂ ਗੱਲ ਹੋਈ, ਮੇਰੇ ਨਾਲ ਬਸ ਰਾਜੀ ਬਾਜੀ ਬਸ ਕੇ ਤੇ ਮੈਨੂੰ ਆਂਦੀ ਸੁੱਖ ਨਾਲ ਗੱਲ ਕਰਾ ਜਾ ਕੇ, ਤੇ ਮੈਂ ਕਿਹਾ ਚਲ ਜਾ ਕੇ ਕਰਾ ਦਿੰਦੀ ਆ।
ਅੱਛਾ ਅੱਛਾ। ਨਹੀਂ ਕੋਈ ਨਹੀਂ, ਉਹਨੂੰ ਕਹਿ ਘਰ ਵਾਲੇ ਫੋਨ ਤੇ ਫੋਨ ਲਾ ਲਿਆ ਕਰ ਹੁਣ।
ਚੱਲ ਮੈਂ ਕੋਈ ਨਹੀਂ ਕਹਿ ਦੂੰਗੀ ਫਿਰ ਹੁਣ।
ਏਦਾਂ ਫਿਰ ਚੰਗੇ ਨਹੀਂ ਲੱਗੀਦਾ, ਆਖਣਾ ਵਾ ਚਾਚੀ ਦੇ ਫੋਨ ਤੇ ਲਾਉਂਦੀ ਤੇ ਘਰ ਸੱਸ ਦਾ ਫੋਨ ਹੈਗਾ ਵਾ।
ਹਾਂ।
ਥੋੜਾ ਚਿਰ ਖਲੋ ਕੇ ਮੈਂ ਸੁੱਖ ਨੂੰ ਫੋਨ ਲੈ ਦੇਣਾ ਵਾ।
ਚੱਲ ਠੀਕ ਹੈ, ਕੋਈ ਨਹੀਂ ਲੈ ਜਾਓ ਫਿਰ ਤੁਸੀਂ ਫੋਨ ਤੇ ਚੱਲ ਕੋਈ ਨਹੀਂ ਮੈਂ ਉਹਨੂੰ ਕਹਿ ਦਾਂਗੀ। ਹਾਂ।
ਮੇਰਾ ਫੋਨ ਸੁੱਖ ਲਾਗੇ ਪਿਆ ਹੁੰਦਾ ਵਾ, ਮੈਨੂੰ ਕੀ ਪਤਾ ਸੀ ਨੰਬਰ ਏਦਾਂ ਵਾ। ਮੈਨੂੰ ਹੁਣ ਪਤਾ ਹੁੰਦਾ ਤੇ ਮੈਂ ਸੁੱਖ ਨੂੰ ਕਹਿੰਦੀ ਕੱਢ ਲਾ। ਮੈਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਆ। ਉਤਨ ਵੀ ਉੱਥੇ ਮੰਮੀ ਉਹਦੀ ਇਹ ਗੱਲਾਂ ਕਰਦੀ ਸੀ ਤੇ ਮੈਂ ਇਸ ਗੱਲ ਵੱਲ ਗੌਰ ਨਹੀਂ ਕੀਤਾ।
ਹੂੰ ਹੂੰ। ਆਪਾਂ ਤੁਸੀਂ ਉਦੋਂ ਤੱਕ ਆਏ ਨਾ, ਵੇਖਿਆ ਵੀ ਨਹੀਂ ਨਾ ਹੈਗਾ।
ਆਹੋ।
ਚੱਲ ਕੋਈ ਨਹੀਂ, ਫਿਰ ਮੈਂ ਕਰਾਵਾਂ ਗੱਲ।
ਆਹੋ ਕਰਾ ਲਾ, ਆ ਜਾ, ਵੇਖਦੇ ਕੀ ਅਹ ਸੁੱਖ ਰਸੋਈ ਚ ਕੀ ਕਰਦੀ ਹੈ।